ਸੱਜਣ ਸੱਚਾ ਪਾਤਸ਼ਾਹ ਸੇਸ਼ਾ ਅਦਸ਼ਾਹ ਜਿਸ ਪਾਸ ਬੈਠਿਆ ਸੋਹੀ ਹੈ ਸਭਨਾ ਦਾ ਵਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਜੈ ਸ੍ਰੀ ਮਹਲਾ 4 ਘਰ ਪਹਿਲਾ ਚੌਪਦੀ ੴ ਸਤਿਗੁਰ ਪ੍ਰਸਾਦਿ ਮੇਰਾ ਹੀ ਅਰ ਅਰਤਨ ਨਾਮ ਹਰਿ ਬਸਿਆ ਗੁਰ ਹਾਥ ਧਾਇਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦਿਓ ਰਨ ਲਾਥਾ ਸਿਆ ਗੁਰ ਹੱਥ ਧਰਿਓ ਮੇਰਾ ਮਾਥਾ ਜਮ ਜਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦਿਓ ਰਣ ਲੱਤਾ ਮੇਰੇ ਮਨ ਭਜ ਰਾਮ ਨਾਮ ਸਭ ਅਰਥਾ ਹਉ ਜੀਵਨ ਵਿਥਾਰ ਰਹਾ ਬਿਨ ਗੁਰ ਮੂੜ ਭਇ ਹੈ ਮਨ ਮੁਖ ਤੇ ਮੋਹ ਮਾਇਆ ਨਿਤ ਫਤਾ ਤਿਨ ਸਾਧੂ ਚਰਨ ਸੇਵੇ ਕਹੂੰ ਤਿਨ ਸਭ ਜਨਮ ਅਕਥਾ ਜਨ ਸਾਰੂ ਚਰਨ ਸਾਧ ਪਖ ਸੇਵੇ ਤਿੰਨ ਸਪਨੇਉ ਜਨਮ ਸਨਾਥਾ ਮੋਕਾ ਖੀਜੈ ਦਾਸ ਦਾਸ ਦਸ ਕੋ ਹਰ ਦਇਆ ਧਾਰ ਜਗੰਨਾਥਾ ਹਮ ਅੰਦਲੇ ਗਿਆਨ ਹੀਨੇ ਅਗਿਆਨੀ ਕਿਉ ਚੱਲੈ ਮਾਰਗ ਪੰਥਾ ਹਮ ਅੰਧਰੇ ਕੋ ਗੁਰਿਆ ਚਲ ਤੀਜਾ ਜਨ ਨਾਨਕ ਚਲ ਹੈ ਮਿਲਨ ਥਾ ਹਮ ਅੰਧਰੇ ਗਿਆਨ ਹੀਨੇ ਅਗਿਆਨੀ ਕਿਉ ਚੱਲੈ ਮਾਰਗ ਪੰਥਾ ਆਮ ਅੰਦਲੇ ਕਾ ਗੁਰੇ ਅੰਚਲ ਦੀਜੈ ਜਨ ਨਾਨਕ ਜਲ ਹੈ ਮਿਲਨਥ ਵਾਹਿਗੁਰੂ ਕੀ ਤਾ ਖਾਲਸਾ ਵਾਹਿਗੁਰੂ ਜੀ ਕੀ ਖਤਿਰ